ਬੰਦੇ ਜੀ।
ਇਹ ਅ, ਜਿਵੇਂ ਤੁਹਾਨੂੰ ਪਤਾ ਜੀ, ਚੌਦਾਂ ਤਰੀਕ ਨੂੰ, ਚੌਦਾਂ ਤਿੰਨ ਨੂੰ ਇੱਥੇ ਪੰਡੂਰੀ ਗੋਲਾ ਪਿੰਡ 'ਚ ਇੱਕ ਜਸਬੀਰ ਸਿੰਘ ਜਿਹੜਾ ਸੁਨਿਆਰਾ ਸੀਗਾ, ਉਹਦੇ ਉੱਤੇ ਫਾਇਰਿੰਗ ਹੋਈ ਸੀਗੀ ਦੁਪਹਿਰ ਦੇ ਟਾਈਮ। ਅਤੇ ਉਹ ਤੋਂ ਬਾਅਦ 'ਚ ਜਦੋਂ ਉਹਨਾਂ ਨੂੰ ਪਤਾ ਪੁੱਛਿਆ ਤਾਂ ਉਹ ਕਹਿੰਦੇ ਵੀ ਪਹਿਲੇ ਮੈਨੂੰ ਸਤ ਜੱਸਲ ਦਾ ਫੋਨ ਆਇਆ ਸੀਗਾ, ਫਿਰੌਤੀ ਵਾਸਤੇ ਪੈਸੇ ਮੰਗੇ ਸੀਗੇ ਦਸ ਲੱਖ ਰੁਪਈਆ। ਉਸ ਤੋਂ ਬਾਅਦ ਫਿਰ ਸਤਨਾਮ ਸੱਤੇ ਦਾ ਫੋਨ ਆਇਆ ਸੀ ਨੌਸ਼ਹਿਰੇ ਵਾਲੇ ਦਾ ਕਿ ਦਸ ਲੱਖ ਰੁਪਈਆ ਦਿਓ ਅਤੇ ਦਸ ਤੋਲੇ ਗਹਿਣਾ ਦਿਓ, ਗਰੀਬ ਕੁੜੀਆਂ ਦੇ ਵਿਆਹ ਵਿਊ ਕਰਨੇ। ਅਤੇ ਉਹ ਉਹਨੇ ਮਨਾ ਕਰਤਾ, ਦਿੱਤੇ ਨਹੀਂ। ਅਤੇ ਉਸ ਤੋਂ ਬਾਅਦ ਉਹਨੇ ਅ, ਅ, ਜਿਹੜੇ ਆ ਦੋਸ਼ੀ ਅਸੀਂ ਫੜੇ ਆ, ਇਹਨਾਂ ਨੂੰ ਫੋਨ ਰਾਹੀਂ ਕਿਹਾ ਕਿ ਗੁਰਲਾਲ, ਜਿਹੜਾ ਕਿ ਪਹਿਲੇ ਤਿੰਨ ਮਹੀਨੇ ਪਹਿਲੇ ਹੀ ਕੁਵੈਤ 'ਚ ਰਹਿ ਕੇ ਆਇਆ, ਤਿੰਨ ਚਾਰ ਉੱਥੇ ਜੇ ਸੀ ਬੀ ਵਗੈਰਾ ਚਲਾਉਂਦਾ ਰਿਹਾ ਤਿੰਨ ਸਾਲ ਚਾਰ ਸਾਲ, ਔਰ ਇਹਦਾ ਅ, ਇਹਨੂੰ ਫੋਨ ਕੀਤਾ ਇਹਦੇ ਕਜ਼ਨ ਦੇ ਥਰੂ ਕਿ ਜਾ ਕੇ ਤੁਸੀਂ ਉੱਥੇ ਅਸੀਂ ਪੈਸੇ ਮੰਗੇ ਦਸ, ਅਤੇ ਉਹਨੂੰ ਜਾ ਕੇ ਉੱਥੇ ਗੋਲੀਆਂ ਮਾਰ ਕੇ ਆਓ, ਪ- ਪੈਸੇ ਨਹੀਂ ਦਿੰਦਾ। ਉਹ ਇਹ ਚਾਰ ਜਣੇ ਸੀਗੇ, ਦੋ ਅਸੀਂ ਅਰੈਸਟ ਕਰ ਲਏ, ਇੱਕ ਗੁਰਲਾਲ, ਇੱਕ ਨਰਾਜ। ਇਹ ਵੈਸੇ ਇਹਦਾ ਪਿੰਡ ਬਾਬੇ ਬਕਾਲੇ 'ਚ ਪੈਂਦਾ ਗੁਰਲਾਲ ਦਾ, ਲੇਕਿਨ ਇਹ ਆਪਣੇ ਨਾਨਕੇ ਪਿੰਡ ਵਰਪਾਲ ਰਹਿ ਰਿਹਾ। ਅਤੇ ਉਹ ਇਹ ਚਾਰ ਜਣੇ ਆਉਂਦੇ ਆ, ਦੋ ਜਣੇ ਬੈਕਅਪ 'ਤੇ ਰਹਿੰਦੇ ਅਤੇ ਦੋ ਜਣੇ ਮੋਟਰਸਾਈਕਲ 'ਤੇ ਜਾ ਕੇ ਜਿਹੜਾ ਉਹਦੀ ਦੁਕਾਨ 'ਤੇ ਫਾਇਰ ਕਰਕੇ ਆਉਂਦੇ ਆ।
ਕੋਈ ਹਥਿਆਰ ਵਗੈਰਾ ਵੀ?
ਸਰ, ਇਹ ਜਿਹੜੇ ਇਹ ਇਹਨੂੰ ਇਹਨਾਂ ਨੂੰ ਫੋਨ ਕਿਹਨੇ ਕੀਤਾ ਸੀ, ਮਤਲਬ ਇਹ ਫਾਇਰਿੰਗ ਵਾਸਤੇ?
ਇਹਨਾਂ ਨੂੰ ਫੋਨ ਇਹਦਾ ਇੱਕ ਗੁਰਲਾਲ ਹੈ ਜੀ, ਇਹਦਾ ਕਜ਼ਨ ਹੈ ਉੱਥੇ ਬਾਹਰ, ਉਹਦੇ ਥਰੂ ਉਹ ਜੈਸਲ ਦੇ ਨਾਲ ਉਹਦਾ ਮੇਲ ਮਿਲਾਪ ਹੈਗਾ।
ਲੰਡਾ ਗਰੁੱਪ ਦੇ ਬੰਦੇ ਸਾਰੇ?
ਅ, ਲੰਡਾ ਤਾਂ ਨਹੀਂ ਕਹਿ ਸਕਦੇ, ਸਤਨਾਮ ਆ, ਸੱਤੇ ਦੇ ਨਾਲ ਜੁੜੇ ਤਾਂ ਹੋਏ ਆ, ਜੈਸਲ ਸੱਤਾ ਉਹ ਸਾਰਾ ਅਤੇ ਉਹਦੇ ਨਾਲ।
ਇਹ ਪਹਿਲਾਂ ਵੀ ਕਿਸੇ ਕੇਸ 'ਚ
ਕੋਈ ਹਥਿਆਰ ਵਗੈਰਾ ਵੀ?
ਹਥਿਆਰ ਵੀ ਕੋਈ ਬਰਾਮਦ
ਇਨਵੋਲਵ ਹੈ ਸਰ?
ਪਹਿਲੇ ਹਜੇ ਤੱਕ ਤਾਂ ਕੁਛ ਨਹੀਂ, ਕਿਉਂਕਿ ਇਹਨੂੰ ਤਿੰਨ ਮਹੀਨੇ ਹੀ ਹੋਏ ਆ ਆਏ ਨੂੰ ਗੁਰਲਾਲ ਨੂੰ। ਬਾਕੀ ਅਸੀਂ ਇੰਟਰੋਗੇਟ ਕਰਾਂਗੇ ਤਾਂ ਪਤਾ ਲੱਗ ਜਾਏਗਾ ਵੀ ਕੋਈ ਹੋਰ ਵੀ ਆ ਕੇ ਇਹਨੇ ਕੋਈ ਫਾਇਰ।
ਕੀ ਕੀ ਬਰਾਮਦਗੀ ਹੋਈ ਇਹਨਾਂ ਕੋਲ?
ਇੱਕ ਤਾਂ ਇਹਦੇ ਕੋਲੋਂ ਜੀ ਆਹ ਪਿਸਟਲ ਬਰਾਮਦ ਹੋਈ ਹੈ ਜਿਹੜੀ, ਅਤੇ ਇੱਕ ਇਹਦਾ ਹੈਗਾ ਫੋਨ ਹੈਗਾ, ਉਹ ਅਸੀਂ ਹਜੇ।
ਗੋਲੀ ਇਸੇ ਪਿਸਟਲ ਨਾਲ ਚੱਲੀ ਸੀ ਸਰ?
ਬਿਲਕੁਲ ਜੀ, ਇਸੇ ਪਿਸਟਲ ਦੇ ਨਾਲ। ਇੱਕ ਹੋਰ ਨਹੀਂ, ਹੋਰ ਵੀ ਪਿਸਟਲ ਹੈਗੇ ਆ, ਇਹ ਤਾਂ ਇਹਦੇ ਕੋਲ ਰਿਕਵਰ ਹੋਇਆ, ਬਟ ਜਿਹੜੀ ਹੈ ਉਸ ਦਿਨ ਫਾਇਰਿੰਗ ਹੋਈ ਹੈ, ਉਹ ਮੇਰੇ ਖਿਆਲ ਇਸ ਇਹ ਵੀ ਪਿਸਟਲ ਯੂਜ਼ ਹੋਈ ਹੈ, ਇੱਕ ਹੋਰ ਵੀ ਪਿਸਟਲ ਯੂਜ਼ ਹੋਈ ਹੈ, ਦੋ ਪਿਸਟਲ ਯੂਜ਼ ਹੋਏ ਆ।
ਜਿਹੜੇ ਮੋਟਰਸਾਈਕਲ ਤੇ ਫਾਇਰਿੰਗ ਕਰਨੇ ਉਹ ਬਰਾਮਦ ਹੋ ਗਿਆ?
ਨਹੀਂ, ਉਹ ਮੋਟਰਸਾਈਕਲ ਨਹੀਂ ਹਜੇ ਬਰਾਮਦ ਹੋਇਆ। ਹੁਣ ਰਿਮਾਂਡ ਲੈ ਕੇ ਇੰਟਰੋਗੇਸ਼ਨ ਕਰਾਂਗੇ ਤਾਂ ਬਾਕੀ ਹੋਰ ਜਿਹੜੀ ਰਿਕਵਰੀ।
ਇਹਨਾਂ ਦੀ ਕਿੱਦਾਂ ਗ੍ਰਿਫਤਾਰੀ ਕੀਤੀ ਸਰ?
ਇਹਨਾਂ ਦਾ ਜੀ ਅ, ਸਾਡੀ ਟੀਮਸ ਤਾਂ ਲੱਗੀਆਂ ਹੀ ਹੋਈਆਂ ਸੀਗੀਆਂ ਅਤੇ ਉਹਦੇ 'ਚ ਜਦੋਂ ਅਸੀਂ ਕਰਦੇ ਕਰਦੇ ਇਹਨਾਂ ਤੱਕ ਪਹੁੰਚ ਗਏ ਕਿ ਹਾਂ ਇਹ ਬੰਦੇ ਪਿੰਨ ਪੁਆਇੰਟ ਹੋ ਗਏ ਸਾਨੂੰ, ਅਤੇ ਕੁਛ ਪਤਾ ਲੱਗਿਆ ਸੀ ਵੀ ਐਨ ਡੀ ਉਂਡੀ ਦਾ ਵੀ ਕੰਮ ਕਰਦੇ ਆ ਇਹ, ਤਾਂ ਉਹਦੇ ਥਰੂ ਅਸੀਂ ਕੋਈ ਮੈਸੇਜ ਆਇਆ ਵੀ ਇੱਦਾਂ ਐਨ ਡੀ ਦਾ ਕੰਮ ਕਰਦੇ ਔਰ ਪਿਸਟਲ ਪੁਸਟਲ ਵੀ ਹੈਗਾ, ਤਾਂ ਸ਼ਾਇਦ ਇਹਨਾਂ ਨੇ ਕਿਤੇ ਥਰੈਟ 'ਚ ਗੋਲੀ ਗਾਲੀ ਵੀ ਚਲਾਈ ਹੈ, ਤਾਂ ਉਸ ਤੋਂ ਕਰਦੇ ਹੋਏ ਅਸੀਂ ਅੱਗੇ ਪਹੁੰਚ ਗਏ ਇਹਨਾਂ ਤੱਕ।
ਹੋਰ ਵੀ ਖੁਲਾਸੇ ਹੋਣ ਦੀ ਆਸ ਇਹਨਾਂ ਪਾਸੋਂ ਵੀ ਵੱਡੇ?
ਹਾਂਜੀ, ਉਹ ਇੰਟਰੋਗੇਸ਼ਨ 'ਤੇ ਪਤਾ ਲੱਗ ਜੂ। ਬਾਕੀ ਦੋ ਬੰਦੇ ਵੀ ਜਿਹੜੇ ਰਹਿੰਦੇ ਆ, ਉਹ ਵੀ ਜਦੋਂ ਫੜੇ ਜਾਣਗੇ, ਉਹ ਵੀ ਵਰਪਾਲ ਦੇ ਹੀ ਹੈਗੇ ਨੇ, ਪਿੰਡ ਦੇ ਹੀ ਆ।
ਕਿੰਨੀ ਕੁ ਉਮਰ ਹੈਗੀ ਨੌਜਵਾਨਾਂ ਦੀ?
ਇਹਨਾਂ ਦੀ ਕੋਈ ਜ਼ਿਆਦਾ ਨਹੀਂ ਜੀ, ਪੱਚੀ ਤੋਂ ਤੀਹ ਸਾਲ ਦੇ ਵਿੱਚ ਹੀ ਹੈ ਸਾਰੇ, ਬਾਈ ਤੇਈ ਸਾਲ, ਬਾਈ ਸਾਲ, ਤੇਈ ਸਾਲ, ਪ ਚੌਵੀ ਸਾਲ, ਪੱਚੀ ਸਾਲ, ਇੰਨੇ ਹੀ ਹੋਈ ਹੈ ਸਾਰੇ।
ਓਕੇ।